2000 ਕਰੋੜ ਦੇ ਟੋਟਲ ਪ੍ਰੋਜੈਕਟ ਹੋਣਗੇ ਜਿਹੜੇ ਜਲੰਧਰ ਸ਼ਹਿਰ ਦੇ ਸੀਗੇ, ਉਹ ਸਾਰੇ ਦੇ ਸਾਰੇ ਇਹਨਾਂ ਦੀ ਨਲਾਇਕੀ ਕਰਕੇ, ਇਹਨਾਂ ਦੀ ਮਿਲੀ ਭਗਤ ਕਰਕੇ ਇੱਕ ਵੀ ਪ੍ਰੋਜੈਕਟ ਜਿਹੜਾ ਪੂਰਾ ਨਹੀਂ ਕਰ ਸਕੇ। ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਜਿਹੜੇ ਕਰੋੜਾਂ ਰੁਪਏ ਦੇ ਘੁਟਾਲੇ ਹੋਏ ਨੇ, ਉਹਨਾਂ ਦੀ ਜਾਂਚ ਜਿਹੜੀ ਹੈ ਵਿਜੀਲੈਂਸ ਕੋਲ ਚੱਲ ਰਹੀ ਹੈ। 1000 ਕਰੋੜ ਦੇ ਪ੍ਰੋਜੈਕਟਾਂ ਦਾ ਜਿਹੜਾ ਘੁਟਾਲਾ ਸਾਹਮਣੇ ਆ ਰਿਹਾ, ਉਹਦੇ ਵਿੱਚ ਮੈਂ ਸਿੱਧੇ ਤੌਰ ਤੇ ਕਹੂੰਗਾ ਕਿ ਜਿਹੜੇ ਸੁਰਿੰਦਰ ਕੌਰ ਹੈ, ਇਹ ਵੀ ਬਹੁਤ ਵੱਡੇ ਉਹਦੇ ਭਾਗੀਦਾਰ ਨੇ।
ਅੱਛਾ, ਕਾਂਗਰਸ ਪਾਰਟੀ ਦਾ ਜ਼ਿਕਰ ਕਰੀਏ, ਉਹਨਾਂ ਦੇ ਜਿਹੜੇ ਸਿਆਸਤਦਾਨ ਹੈ, ਉਹ ਦਾਅਵਾ ਕਰਦੇ ਰਹੇ ਕਿ ਵਿਕਾਸ ਦੇ ਕੰਮ ਹੋ ਰਿਹਾ। 1000 ਕਰੋੜ ਰੁਪਏ ਦਾ ਘਪਲਾ ਜਲੰਧਰ 'ਚ ਸਾਹਮਣੇ ਆ ਗਿਆ। ਸਮਾਰਟ ਸਿਟੀ ਨਾਂ ਦਾ ਪ੍ਰੋਜੈਕਟ ਚੱਲਦਾ ਪਿਆ ਸੀ, ਅਜੇ ਤੱਕ ਅਧੂਰਾ ਹੈ। ਸੜਕਾਂ ਟੁੱਟੀਆਂ ਪਈਆਂ ਨੇ। ਕੀ ਕਾਰਨ ਲੱਗਦਾ ਹੈ ਕਿ ਇਹਦੇ ਵਿੱਚ ਵਾਧਾ ਕਿਉਂ ਨਹੀਂ ਹੋ ਸਕਿਆ?
ਦੇਖੋ, ਮੈਂ ਤੇ ਇਹਦੇ ਵਿੱਚ ਮੰਨਣਾ ਕਿ ਜਿਹੜਾ ਉਸ ਟਾਈਮ ਤੇ ਮੌਜੂਦਾ ਨਗਰ ਨਿਗਮ ਦੇ ਜਿਹੜੇ ਮੇਅਰ ਸੀਗੇ, ਸਰਕਾਰ ਸੀਗੀ ਕਾਂਗਰਸ ਦੀ, ਉਹਦੇ ਲਈ ਇਹ ਦੋਸ਼ੀ ਹੈਗੇ ਨੇ। ਕਿਉਂਕਿ ਜੇ ਆਲ ਓਵਰ ਜੇ ਆਪਾਂ ਸਾਰੇ ਪ੍ਰੋਜੈਕਟਾਂ ਦਾ ਲੈ ਕੇ ਚੱਲੇ ਨਾ ਸਮਾਰਟ ਸਿਟੀ ਦਾ, ਸਮਾਰਟ ਸਿਟੀ ਦਾ ਜਿਹੜਾ 2000 ਕਰੋੜ ਦੇ ਟੋਟਲ ਪ੍ਰੋਜੈਕਟ ਹੋਣਗੇ ਜਿਹੜੇ ਜਲੰਧਰ ਸ਼ਹਿਰ ਦੇ ਸੀਗੇ, ਉਹ ਸਾਰੇ ਦੇ ਸਾਰੇ ਇਹਨਾਂ ਦੀ ਨਲਾਇਕੀ ਕਰਕੇ, ਇਹਨਾਂ ਦੀ ਮਿਲੀ ਭਗਤ ਕਰਕੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਵੀ ਪ੍ਰੋਜੈਕਟ ਜਿਹੜਾ ਉਹ ਪਿਛਲੇ 5 ਸਾਲਾਂ 'ਚ ਪੂਰਾ ਨਹੀਂ ਕਰ ਸਕੇ। ਉਹਦੇ ਵਿੱਚ ਕਿਤੇ ਨਾ ਕਿਤੇ ਮੈਂ ਸਮਝਦਾ ਅਫਸਰਸ਼ਾਹੀ ਵੀ ਦੋਸ਼ੀ ਹੈ। ਇਹਦੇ ਵਿੱਚ ਜਿਹੜੇ ਮੌਜੂਦਾ ਉਸ ਟਾਈਮ ਤੇ ਨੁਮਾਇੰਦੇ ਸੀਗੇ ਸਾਡੇ, ਜਿਹੜੇ ਸੀਨੀਅਰ ਡਿਪਟੀ ਮੇਅਰ ਰਹੇ ਨੇ ਸੁਰਿੰਦਰ ਕੌਰ ਜੀ, ਜਿਹੜੇ ਅੱਜ ਕੈਂਡੀਡੇਟ ਨੇ, ਇਹਨਾਂ ਦਾ ਫਰਜ਼ ਵੀ ਬਣਦਾ ਸੀ ਉਸ ਟਾਈਮ ਤੇ। ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਜਿਹੜੇ ਕਰੋੜਾਂ ਰੁਪਏ ਦੇ ਘੁਟਾਲੇ ਹੋਏ ਨੇ, ਉਹਨਾਂ ਦੀ ਜਾਂਚ ਜਿਹੜੀ ਹੈ ਵਿਜੀਲੈਂਸ ਕੋਲ ਚੱਲ ਰਹੀ ਹੈ। ਆਉਣ ਵਾਲੇ ਸਮੇਂ 'ਚ ਉਹਦੇ ਰਿਜ਼ਲਟ ਵੀ ਆਉਣਗੇ। ਇਹ ਘੁਟਾਲੇ ਇਸ ਤਰ੍ਹਾਂ ਕੀਤੇ ਨੇ ਕਿ ਉਹਨਾਂ ਦੀ ਜਾਂਚ ਜਿਹੜੀ ਕਰਨੀ ਬਹੁਤ ਮੁਸ਼ਕਲ ਹੋ ਰਹੀ ਹੈ। ਆਉਣ ਵਾਲੇ ਸਮੇਂ 'ਚ ਮੈਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ, ਵਿਕਾਸ ਨੂੰ ਲੈ ਕੇ ਬਹੁਤ ਗੰਭੀਰ ਹੈ। ਬਹੁਤ ਸਾਰੇ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਤੀਆਂ, ਕੁਝ ਕਰਨ ਜਾ ਰਹੀਆਂ ਨੇ। ਇਸ ਕਰਕੇ ਮੈਨੂੰ ਉਮੀਦ ਹੈ ਕਿ ਜਿਹੜੇ ਉਹ ਘੁਟਾਲੇ ਹੋਏ ਨੇ, ਉਹਨਾਂ ਦੇ ਉੱਤੇ ਨਿਸ਼ਪਕਸ਼ ਜਾਂਚ ਜਿਹੜੀ ਹੋਏਗੀ ਤੇ ਦੋਸ਼ੀਆਂ ਨੂੰ ਜ਼ਰੂਰ ਸਜ਼ਾ ਮਿਲੇਗੀ।
ਅੱਛਾ, ਮੇਅਰ ਤੋਂ ਵਾਹਵਾ ਟਾਈਮ ਜਲੰਧਰ ਸੂਬਾ ਜਿਹੜਾ ਸੱਖਣਾ ਰਿਹਾ, ਤੁਸੀਂ ਕਦੀ ਸੀਨੀਅਰ ਡਿਪਟੀ ਮੇਅਰ ਦੇ ਕੋਲ ਜਾਂ ਡਿਪਟੀ ਮੇਅਰ ਦੇ ਕੋਲ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਲੰਧਰ ਦੇ ਵਿੱਚ ਘਪਲੇ ਹੋ ਰਹੇ ਆ?
ਨਹੀਂ, ਦੇਖੋ, ਉਹਨਾਂ ਨਾਲ ਤਾਂ ਮਿਲਣਾ ਹੀ ਬੜਾ ਔਖਾ ਹੈਗਾ। ਉਹ ਤੁਸੀਂ ਉਹਨਾਂ ਦੇ ਮੁਹੱਲੇ 'ਚ ਜਾ ਕੇ ਪੁੱਛ ਲਓ, ਉਹ ਬਹੁਤ ਘੱਟ ਯਾਨੀ ਕਿ ਕਿਸੇ ਨੂੰ ਮਿਲਦੇ ਨੇ। ਤੇ ਉਹਨਾਂ ਨਾਲ ਮਿਲਣ ਦਾ ਕਰਨਾ ਕੀ, ਅਸੀਂ ਤਾਂ ਆਪਣੇ ਹਾਊਸ ਦੇ ਵਿੱਚ ਮੁੱਦੇ ਉਠਾ ਸਕਣੇ ਹਾਂ, ਉਹਨਾਂ ਦਾ ਨੈਤਿਕ ਫਰਜ਼ ਵੀ ਬਣਦਾ ਹੈ। ਆਪਣੇ ਜਿਹੜੇ ਇਲਾਕੇ ਦੇ ਵਿੱਚ ਜਲੰਧਰ ਵੈਸਟ ਜਿਹੜਾ ਹਲਕਾ ਹੈ, ਜਲੰਧਰ ਵੈਸਟ ਹਲਕਾ 5 ਸਾਲ ਨਹੀਂ, ਮੈਂ ਕਹਿੰਦਾ 7 ਸਾਲ ਤੋਂ ਗੰਦੇ ਪਾਣੀ ਦੀ, ਸੀਵਰੇਜ ਦੀ ਸਮੱਸਿਆ ਦਾ ਸੰਤਾਪ ਭੋਗ ਰਿਹਾ। ਉਹ ਕਿਤੇ ਨਾ ਕਿਤੇ ਜਿਹੜੀ ਨਲਾਇਕੀ ਹੈਗੀ ਏ, ਉਹ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਉਸ ਟਾਈਮ ਦੀ ਸਰਕਾਰ, ਕਾਂਗਰਸ ਸਰਕਾਰ ਸੀ, ਉਹ ਦੋਸ਼ੀ ਏ। ਉਹ ਸਮਾਰਟ ਸਿਟੀ ਦੇ ਕਰੋੜਾਂ ਰੁਪਏ ਆਉਣ ਦੇ ਬਾਵਜੂਦ ਵੀ ਕੋਈ ਐਸੇ ਪ੍ਰੋਜੈਕਟ ਨਹੀਂ ਬਣਾ ਸਕੇ ਜਿਹਦੇ ਨਾਲ ਗੰਦੇ ਪਾਣੀ ਦੀ, ਸੀਵਰੇਜ ਜਿਹੜੀ ਸਮੱਸਿਆ ਹੈ, ਉਹਦਾ ਹੱਲ ਕੀਤਾ ਜਾ ਸਕੇ।
ਅੱਛਾ, ਜਲੰਧਰ ਦੀ ਗੱਲ ਕਰਦੇ, ਕੂੜੇ ਦੇ ਢੇਰ ਲੱਗੇ ਪਏ ਆ, ਬਹੁਤ ਸਾਰੇ ਲੋਕ ਕਹਿੰਦੇ ਸੀਵਰੇਜ ਦੀ ਸਮੱਸਿਆ ਉੱਥੇ, ਬਹੁਤ ਸਾਰੇ ਲੋਕ ਉਹ ਵੀ ਹੈ ਜਿਹੜੇ ਕਹਿੰਦੇ ਜੂਆ ਵੱਧਦਾ ਜਾ ਰਿਹਾ, ਇੱਥੇ ਖੇਲਣ ਵਾਲੇ ਬਹੁਤ ਹੈ, ਚੋਰੀਆਂ ਠੱਗੀਆਂ ਇੱਥੇ ਹੋ ਰਹੀਆਂ। ਉਹ ਜ਼ਿੰਮੇਵਾਰੀਆਂ ਜਿਹੜੇ ਸਿਆਸਤਦਾਨਾਂ ਦੀਆਂ ਸੀਗੀਆਂ, ਤੁਹਾਨੂੰ ਲੱਗਦਾ ਕਿ ਨਿਭਾਉਣ ਦੇ ਵਿੱਚ ਨਾਕਾਮ ਜਾ ਰਹੇ ਆ? ਜੇ ਚਾਹੇ ਸੀਨੀਅਰ ਡਿਪਟੀ ਮੇਅਰ ਹੋਣ, ਮੇਅਰ ਹੋਣ, ਚਾਹੇ ਕੋਈ ਅਧਿਕਾਰੀ ਹੋਵੇ, ਚਾਹੇ ਕਾਉਂਸਲਰ ਕਿਉਂ ਨਾ ਹੋਵੇ, ਜਿਨ੍ਹਾਂ ਦੀ ਡਿਊਟੀਆਂ ਸੀ।
ਬਿਲਕੁਲ ਜੀ, ਜਿਹੜੇ ਸਿਆਸਤਦਾਨ ਨੇ ਉਹਨਾਂ ਦੀਆਂ ਹੀ ਜ਼ਿੰਮੇਵਾਰੀਆਂ ਬਣਦੀਆਂ ਨੇ। ਇਹ ਜੋ ਵੀ ਹੋਇਆ, ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਫੇਲੀਅਰ ਹੈਗਾ, ਇਹ ਸਾਨੂੰ ਮੰਨਣਾ ਪਏਗਾ, ਕਿਉਂਕਿ ਜੇ ਨੁਮਾਇੰਦੇ ਮੁੱਦੇ ਚੱਕਣਗੇ ਨਹੀਂ ਤੇ ਉਸ ਤੋਂ ਬਾਅਦ ਉਹਨਾਂ ਦਾ ਹੱਲ ਕਿੱਦਾਂ ਹੋਏਗਾ? ਤੇ ਮੈਂ ਤੇ ਇਹੀ ਚਾਹੁੰਦਾ ਕਿ ਜਿਹੜੇ ਆਉਣ ਵਾਲਾ ਸਮਾਂ ਜਿਹੜਾ ਹੈਗਾ, ਇੱਕ ਸਾਡੇ Aam Aadmi Party ਨੇ ਬਹੁਤ ਹੀ ਸ਼ਰੀਫ ਪਰਿਵਾਰ ਚੋਂ ਮਹਿੰਦਰ ਭਗਤ ਜੀ ਨੂੰ ਟਿਕਟ ਦਿੱਤੀ ਹੈ, ਜਿਨ੍ਹਾਂ ਦੇ ਫਾਦਰ ਸਾਹਿਬ ਨੇ ਜਲੰਧਰ ਦੇ ਵਿੱਚ ਬਹੁਤ ਸਾਰੇ ਵਿਕਾਸ ਦੇ ਕੰਮ ਕਰਾਏ ਨੇ। ਜਿਹੜਾ ਸਾਡੇ ਜਲੰਧਰ ਸ਼ਹਿਰ ਦਾ ਜਿਹੜਾ ਟਰੀਟਮੈਂਟ ਪਲਾਂਟ ਹੈ, 1997 ਦੇ ਵਿੱਚ ਉਹਨਾਂ ਦੁਆਰਾ ਇੱਕ ਉਦਘਾਟਨ ਕੀਤਾ ਗਿਆ ਸੀ, ਬਣਿਆ ਸੀਗਾ ਫੋਰੜੀਵਾਲ ਦੇ ਵਿੱਚ। ਉਸ ਤੋਂ ਬਾਅਦ ਉਹ ਹਾਰਨ ਤੋਂ ਬਾਅਦ ਉਹ ਹਾਰ ਗਏ, ਉਹ ਟਰੀਟਮੈਂਟ ਪਲਾਂਟ ਦਾ ਉੱਥੇ ਕੰਮ ਰੁਕ ਗਿਆ। ਦੁਬਾਰਾ ਜਦੋਂ ਉਹ ਸੱਤਾ 'ਚ ਆਏ, ਜਦੋਂ ਉਹ ਦੁਬਾਰਾ ਮੰਤਰੀ ਬਣੇ, ਉਸ ਟਾਈਮ ਤੇ ਉਹਨਾਂ ਨੇ ਉਹ ਟਰੀਟਮੈਂਟ ਜਿਹੜਾ ਹੈਗਾ ਪਲਾਂਟ ਨੂੰ ਚਾਲੂ ਕਰਕੇ ਜਲੰਧਰ ਸ਼ਹਿਰ ਦਾ ਜਿਹੜਾ ਜਿੰਨਾ ਵੀ ਸੀਵਰ ਦਾ ਪਾਣੀ ਹੈ, ਅੱਜ ਉੱਥੇ ਜਾਂਦਾ ਹੈ।